ਇਸ ਨੂੰ ਦੇਖੋ, ਘੜੀ ਘੜੀ ਬਾਅਦ ਦੇ ਵਿੱਚ, 4-5 ਮਿੰਟਾਂ ਬਾਅਦ ਇਹਨੂੰ ਚੈੱਕ ਕਰੀ ਚਲੋ, ਇਹਨੂੰ ਦੇਖੋ, ਤੁਹਾਨੂੰ ਕਿਤੇ ਉਜਾੜ 'ਚ ਹੀ ਘੁੰਮਦਾ ਫਿਰੂਗਾ। ਕੀ ਹੈ? ਤਾਂ ਹਰ 5 ਮਿੰਟ ਬਾਅਦ ਇਹਨੂੰ ਦੇਖੀ ਚਲੋ ਤੁਸੀਂ, ਕਿਤੇ ਨਾ ਕਿਤੇ ਬੀਆਬਾਨ ਬਾਸ਼ਨਾ ਦੇ ਜੰਗਲ ਵਿੱਚ ਜ਼ਰੂਰ ਫਿਰਿਆ ਹੋਊਗਾ, ਕਿਸੇ ਨਾ ਕਿਸੇ ਕਲਪਨਾ 'ਚ ਤੁਰਿਆ। 5 ਮਿੰਟ ਜ਼ਿਆਦਾ ਨਹੀਂ, ਫਿਰ ਫਿਰ ਇਹੋ ਹੀ ਹੈ। ਫਿਰ ਫਿਰ ਤਾਂ ਇੰਨਾ ਵੀ ਕਹਿ ਸਕਦੇ, ਸਵਾਸ ਸਵਾਸ ਤੇ ਇਹਨੂੰ ਦੇਖੋ ਇਹ ਕਿੱਥੇ ਆ, ਮਿਲਣਾ ਹੀ ਨਹੀਂ ਹੈ, ਘਰ ਆਉਂਦਾ ਹੀ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ ਕਿੱਥੇ ਰਹਿਣਾ ਹੈ ਮਨ ਨੂੰ। ਹੈ ਤੋ ਬਿਖਮ ਸਥਾਨ ਮਨ ਮੋਹ ਮਦਨ ਮਹਾ ਅਸਾਧ ਪੰਚ ਤਸ਼ਕਰੇ। ਹੀਤ ਇਹਦੇ ਰਹਿਣ ਦੀਆਂ ਜਗ੍ਹਾ ਮਨ ਦੀਆਂ, ਹੀਤ ਮੋਹ ਭੈ ਭਰਮਣੰ ਅਹੰ ਫਾਸ਼ ਤੀਖਣ ਕਠਨੇ। ਇਹਦੇ ਕੋਲੇ ਰਹਿਣ ਦੀ ਜਗ੍ਹਾ ਨਹੀਂ, ਕਿਸੇ ਦੇ ਹੀਤ ਹੈ ਉਹਦੇ ਨਾਲ ਮੈਨੂੰ ਹੈ, ਉਹਦੇ ਨਾਲ ਹੈ। ਮੋਹ ਦੇ ਵਿੱਚ ਹੋਊਗਾ ਕਿਤੇ ਬੈਠਾ, ਕਿਸੇ ਡਰ 'ਚ ਬੈਠੂਗਾ, ਕਿਸੇ ਭਟਕਣਾ ਦੇ ਵਿੱਚ ਬੈਠਾ ਹੋਊ ਜੰਗਲ 'ਚ, ਜਾਂ ਕਿਤੇ ਹੰਕਾਰ ਦੇ ਸਫ਼ਰ 'ਚ ਤੁਰਿਆ ਫਿਰੂਗਾ, ਹੋਰ ਕੀ ਕਰੂਗਾ। ਬਾਕੀ ਜਿਤਨਾ ਕੁ ਸਤਿਗੁਰ ਪਾਤਸ਼ਾਹ ਜੀ ਨੇ ਹੁੰਦਾ ਕਿ ਪੰਕਤੀ 'ਚ ਓਨਾ ਹੀ ਕਹਿ ਸਕਦੇ ਨੇ, ਬਾਕੀ ਇਹਦਾ ਸਾਰਾ ਹੀ ਟੱਬਰ ਨਾਲ ਜੋੜ ਲਿਆ ਕਰੋ ਜਿੱਥੇ ਜਿੱਥੇ ਰਹਿੰਦਾ ਹੈ। ਭ੍ਰਮਣੰ ਅਹੰਗ ਫਾਸ਼ ਤੀਖਿਆਨ ਕਠਨੇ, ਇਹਦੇ ਗਲੇ ਵਿੱਚ ਹੰਕਾਰ ਦੀ ਫਾਹੀ ਪਈ ਹੈ, ਕੌਣ ਕੱਟੂਗਾ ਬੋਲੋ? ਕੀ ਹੰਕਾਰ ਦੀ ਫਾਹੀ ਪਈ ਹੈ, ਤੋ ਫਿਰ ਹੁਣ ਕੌਣ ਇਹਦੇ ਕੱਢੂਗਾ? ਹੈ ਗਰਸ਼ਿਆ ਪਿਆ ਹੈ। ਪਰ ਪਾਤਸ਼ਾਹ ਜੀਆਂ ਨੇ ਆਖਿਆ ਕਿ ਨਿਕਲ ਜਾ ਇਹਦੇ ਵਿੱਚੋਂ, ਡਾਰੀ ਲਾ ਜਾ ਇਹਦੇ ਵਿੱਚੋਂ, ਨਹੀਂ ਇਹਦੇ ਵਿੱਚੋਂ ਨਿਕਲ, ਪਰ ਨਿਕਲਿਆ ਨਹੀਂ ਜਾਂਦਾ, ਦਲਦਲ ਹੀ ਇਹੋ ਜਿਹੀ ਹੈ।